ਘਰ ਦੇ ਵਿੱਚ ਬਣੀ ਹੋਵੇ ਖੀਰ ਤਾਂ ਹੋ ਹੀ ਨਹੀਂ ਸਕਦਾ ਕਿ ਕੋਈ ਖਾਧੇ ਬਿਨਾਂ ਰਹਿ ਜੇ। ਸਾਦੀ ਖੀਰ ਤਾਂ ਆਪਾਂ ਬਣਾਉਂਦੇ ਹੀ ਰਹਿੰਦੇ ਹਾਂ, ਪਰ ਅੱਜ ਆਪਾਂ ਮਜ਼ੇਦਾਰ ਜਿਹੀ ਗਾਜਰ ਦੀ ਖੀਰ ਬਣਾ ਕੇ ਤਿਆਰ ਕਰਾਂਗੇ, ਜਿਹੜੀ ਕਿ ਬਿਨਾ ਖੰਡ ਬਿਨਾ ਮਿਸ਼ਰੀ ਤੋਂ ਤਿਆਰ ਕਰਾਂਗੇ। ਖਾਣ ਵਿੱਚ ਇੰਨੀ ਜ਼ਿਆਦਾ ਟੇਸਟੀ ਹੋਊਗੀ ਕਿ ਤੁਸੀਂ ਬਾਰ-ਬਾਰ ਬਣਾਓਗੇ ਤੇ ਬਣਾਉਣ ਵਿੱਚ ਬੜੀ ਆਸਾਨ। ਖੀਰ ਦੀ ਰੈਸਪੀ ਦੇਖਣ ਤੋਂ ਪਹਿਲਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹਦੇ ਲਈ ਲਈਆਂ ਆਪਾਂ ਦੋ ਗਾਜਰਾਂ, ਉਹਨੂੰ ਚੰਗੀ ਤਰ੍ਹਾਂ ਧੋ ਲਿਆ ਤੇ ਛਿੱਲ ਲਿਆ। ਫਿਰ ਲਵਾਂਗੇ ਆਪਾਂ ਟੁੱਟਵੇਂ ਬਾਸਮਤੀ ਚਾਵਲ, ਜਿਹੜੇ ਖੀਰ ਦੇ ਵਿੱਚ ਆਪਾਂ ਆਮ ਹੀ ਵਰਤਦੇ ਹਾਂ। ਸਿਰਫ ਦੋ ਹੀ ਗਾਜਰਾਂ ਤੇ ਬਹੁਤ ਥੋੜੇ ਚਾਵਲ, ਯਾਨੀ ਕਿ ਖਾਣਾ ਖਾਣ ਵਾਲੇ ਆਪਾਂ 4 ਸਪੂਨ ਚਾਵਲਾਂ ਦੇ ਲਏ ਹੈ। ਗਾਜਰਾਂ ਨੂੰ ਆਪਾਂ ਛੋਟੇ-ਛੋਟੇ ਪੀਸਾਂ ਦੇ ਵਿੱਚ ਕੱਟ ਲਾਂਗੇ। ਜਿਨ੍ਹਾਂ ਨੇ ਨਹੀਂ ਕੱਟਣੀਆਂ, ਤੁਸੀਂ ਉਹਨੂੰ ਗ੍ਰੇਟ ਕਰ ਲਿਓ, ਯਾਨੀ ਕਿ ਕੱਦੂਕਸ ਕਰ ਲਿਓ। ਚਾਵਲਾਂ ਨੂੰ ਚੰਗੀ ਤਰ੍ਹਾਂ ਧੋ ਕੇ 15-20 ਮਿੰਟਾਂ ਲਈ ਆਪਾਂ ਭਿਉਂ ਕੇ ਰੱਖ ਦਾਂਗੇ। ਉਸ ਤੋਂ ਬਾਅਦ ਜੀ ਆਪਾਂ ਸਾਰੀਆਂ ਗਾਜਰਾਂ ਨੂੰ ਚੌਪਰ ਵਿੱਚ ਕਰਾਂਗੇ ਚੌਪ, ਕਿਉਂਕਿ ਆਪਾਂ ਇਸੇ ਤਰੀਕੇ ਨਾਲ ਹੀ ਖੀਰ ਤਿਆਰ ਕਰਾਂਗੇ। ਇਹਦੇ ਨਾਲ ਗਾਜਰਾਂ ਜਿਹੜੀਆਂ ਨਾ ਜ਼ਿਆਦਾ ਮੋਟੀਆਂ ਪੀਸੀਆਂ ਜਾਣਗੀਆਂ ਤੇ ਨਾ ਬਰੀਕ, ਦਰਦਰੀਆਂ ਜੀ ਇਹਨਾਂ ਨੂੰ ਆਪਾਂ ਰੱਖ ਲਾਂਗੇ। ਫਿਰ ਲੈ ਲਾਂਗੇ ਜੀ ਇੱਕ ਕੜਾਈ, ਉਹਦੇ ਵਿੱਚ ਅੱਧਾ ਚਮਚ ਪਾਵਾਂਗੇ ਦੇਸੀ ਘਿਓ ਦਾ। ਜਿਨ੍ਹਾਂ ਨੂੰ ਘਿਓ ਜ਼ਿਆਦਾ ਪਸੰਦ ਹੈ, ਇੱਕ ਚਮਚ ਪਾ ਲਿਓ। ਫਿਰ ਲਿਆ ਜੀ ਆਪਾਂ ਗ੍ਰੇਟ ਕੀਤਾ ਹੋਇਆ ਸੁੱਕਾ ਨਾਰੀਅਲ। ਜਿਨ੍ਹਾਂ ਨੂੰ ਇਹ ਨਹੀਂ ਪਸੰਦ, ਤੁਸੀਂ ਨਾਰੀਅਲ ਦਾ ਬੁਰਾਦਾ ਵੀ ਪਾ ਸਕਦੇ ਹੋ, ਪਰ ਇਹਨੂੰ ਪਾਇਓ, ਟੇਸਟ ਕਈ ਗੁਣਾ ਜ਼ਿਆਦਾ ਵੱਧ ਜਾਂਦਾ। ਹਲਕਾ ਜਿਹਾ ਇਹਨੂੰ ਮਿਕਸ ਕਰਾਂਗੇ, 1 ਮਿੰਟ ਲਈ ਸਲੋ ਫਲੇਮ ਤੇ ਪਕਾਵਾਂਗੇ। ਫਿਰ ਵਿੱਚ ਪਾ ਦਾਂਗੇ ਚੌਪ ਕੀਤੀਆਂ ਹੋਈਆਂ ਗਾਜਰਾਂ। ਗੈਸ ਦੀ ਫਲੇਮ ਆਪਾਂ ਬਿਲਕੁਲ ਸਲੋ ਰੱਖਾਂਗੇ, ਹੌਲੀ ਹੌਲੀ ਪਕਾਵਾਂਗੇ, ਓਨੀ ਜ਼ਿਆਦਾ ਹੀ ਟੇਸਟੀ ਬਣ ਕੇ ਤਿਆਰ ਹੋਊਗੀ। 8 ਤੋਂ 10 ਮਿੰਟਾਂ ਦੇ ਵਿੱਚ ਵਿੱਚ ਗਾਜਰਾਂ ਨੇ ਆਪਣਾ ਕਲਰ ਬਿਲਕੁਲ ਚੇਂਜ ਕਰ ਲਿਆ। ਨਾਲ ਹੀ ਆਪਾਂ ਧੋਤੇ ਹੋਏ ਚਾਵਲ ਇਹਦੇ ਵਿੱਚ ਪਾ ਦਾਂਗੇ। 3-4 ਮਿੰਟਾਂ ਲਈ ਆਪਾਂ ਇਹਨਾਂ ਨੂੰ ਵੀ ਪਕਾਵਾਂਗੇ ਤਾਂ ਕਿ ਇਹ ਹਲਕੇ ਜਿਹੇ ਰੋਸਟ ਵੀ ਹੋ ਜਾਣ, ਨਾਲ ਹੀ ਜਿਹੜਾ ਇਹਨਾਂ ਵਿੱਚ ਪਾਣੀ ਵਗੈਰਾ ਉਹ ਬਿਲਕੁਲ ਸੁੱਕ ਜੇ। ਕਈ ਚਾਵਲਾਂ ਨੂੰ ਬਿਲਕੁਲ ਗ੍ਰਾਈਂਡ ਕਰਕੇ ਇਹਦੇ ਵਿੱਚ ਪਾਉਂਦੇ ਨੇ, ਉਹ ਤੁਹਾਡੀ ਮਰਜ਼ੀ ਹੈ, ਪਰ ਇਸ ਤਰੀਕੇ ਨਾਲ ਖੀਰ ਬਣਾ ਕੇ ਦੇਖਿਓ। ਖੀਰ ਵਿੱਚ ਹਲਕੇ ਜਿਹੇ ਵਿੱਚ ਚਾਵਲ ਦਿਖਣਗੇ ਤਾਂ ਬਹੁਤ ਹੀ ਲਾਜਵਾਬ ਬਣੂਗੀ। ਫਿਰ ਆਪਾਂ ਇਹਦੇ ਵਿੱਚ ਪਾਇਆ ਜੀ 1.5 ਕਿਲੋ ਦੁੱਧ, ਕਿਉਂਕਿ ਸਿਰਫ 1.5 ਕਿਲੋ ਦੁੱਧ ਦੇ ਵਿੱਚ ਆਪਾਂ ਇਹ ਖੀਰ ਤਿਆਰ ਕਰ ਰਹੇ ਹਾਂ। ਪੂਰੀ ਫੈਮਿਲੀ ਤੁਹਾਡੀ ਖੁਸ਼ ਹੋ ਕੇ ਖਾਊਗੀ, ਇੰਨੀ ਜ਼ਿਆਦਾ ਖੀਰ ਬਣ ਕੇ ਇਹ ਤਿਆਰ ਹੋ ਜੂਗੀ। ਸਿਰਫ ਇਹਦੇ ਵਿੱਚ ਦੋ ਹੀ ਗਾਜਰਾਂ, ਬਹੁਤ ਥੋੜ੍ਹੇ ਚਾਵਲ ਪਾਇਓ ਤਾਂ ਕਿ ਜਿਵੇਂ ਜਿਵੇਂ ਦੁੱਧ ਪੱਕਦਾ ਜਾਊਗਾ, ਸਵਾਦ ਕਈ ਗੁਣਾ ਜ਼ਿਆਦਾ ਵੱਧਦਾ ਜਾਊਗਾ। ਫਿਰ ਆਪਾਂ ਲਈਆਂ ਦੋ ਇਲਾਇਚੀਆਂ ਤੇ ਦੋ ਲੌਂਗ। ਇਲਾਇਚੀਆਂ ਦੇ ਤੁਸੀਂ ਮੂੰਹ ਖੋਲ ਦੇਣੇ ਹੈਗੇ, ਫਿਰ ਤੁਸੀਂ ਇਹਦੇ ਵਿੱਚ ਪਾਇਓ, ਇਹਦਾ ਫਲੇਵਰ ਇਹਦੇ ਵਿੱਚ ਬੜਾ ਹੀ ਵਧੀਆ ਆਉਂਦਾ। ਬਾਕੀ ਜਿਨ੍ਹਾਂ ਨੇ ਇਲਾਇਚੀ ਪਾਊਡਰ ਪਾਉਣਾ ਹੋਵੇ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਲਗਾਤਾਰ ਪਕਾਉਂਦੇ ਜਾਵਾਂਗੇ। ਗੈਸ ਦੀ ਫਲੇਮ ਤੁਸੀਂ ਮੀਡੀਅਮ ਟੂ ਸਲੋ ਰੱਖਣੀ ਹੈਗੀ, ਹੌਲੀ ਹੌਲੀ ਪਕਾਇਓ। ਜਿਵੇਂ ਜਿਵੇਂ ਕੜਾਈ ਨਾਲ ਘਿਓ ਪੱਕਦਾ ਜਾਊ, ਖੋਏ ਦੀ ਤਰ੍ਹਾਂ ਲੱਗਦਾ ਜਾਊ, ਨਾਲ ਨਾਲ ਤੁਸੀਂ ਇਹਨੂੰ ਉਤਾਰਦੇ ਜਾਣਾ ਹੈਗਾ। ਖੀਰ ਵਿੱਚ ਜਿੰਨਾ ਗਾੜਾਪਣ ਆਉਣਾ, ਟੇਸਟ ਆਉਣਾ, ਇਸੇ ਦਾ ਹੀ ਆਉਣਾ।
ਬਹੁਤ ਹੀ ਲਾਜਵਾਬ ਖੀਰ ਬਣ ਕੇ ਤਿਆਰ ਹੋਣੀ ਹੈ ਤੇ ਪਰਿਵਾਰ ਦੇ ਪੂਰੇ ਮੈਂਬਰ ਖੁਸ਼ ਹੋ ਜਾਣਗੇ। ਫਿਰ ਤੁਸੀਂ ਲੈਣੇ ਆਪਣੇ ਮਰਜ਼ੀ ਦੇ ਡਰਾਈ ਫਰੂਟ, ਜਿਹਦੇ ਵਿੱਚ ਆਪਾਂ ਲਏ ਹੈ ਬਦਾਮ, ਕਾਜੂ, ਪਿਸਤੇ, ਜਿਹੜੀਆਂ ਚੀਜ਼ਾਂ ਨੂੰ ਤੁਹਾਡਾ ਦਿਲ ਕਰੇ ਤੁਸੀਂ ਇੱਥੇ ਪਾ ਸਕਦੇ ਹੋ। ਇਹਨਾਂ ਨੂੰ ਰੋਸਟ ਵਗੈਰਾ ਕਰਨ ਦੀ ਪਹਿਲਾਂ ਕੋਈ ਜ਼ਰੂਰਤ ਨਹੀਂ। ਤੇ ਬਿਲਕੁਲ ਲਾਸਟ ਤੇ ਇਹ ਚੀਜ਼ ਨੇ ਇਹਦਾ ਸਵਾਦ ਹੋਰ ਵਧਾ ਦੇਣਾ। ਇੱਕ ਚਮਚ ਮਿਲਕ ਪਾਊਡਰ ਦੇ ਵਿੱਚ ਥੋੜਾ ਜਿਹਾ ਠੰਡਾ ਦੁੱਧ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ। ਇਸ ਤਰ੍ਹਾਂ ਦਾ ਤਿਆਰ ਕਰਿਓ, ਗੱਠਾਂ ਵਗੈਰਾ ਵਿੱਚ ਬਿਲਕੁਲ ਨਾ ਰਹਿਣ। ਜਦੋਂ ਹੀ ਤੁਸੀਂ ਮਿਲਕ ਪਾਊਡਰ ਨੂੰ ਇਹਦੇ ਵਿੱਚ ਪਾਓਗੇ ਤਾਂ ਖੀਰ ਹੋਰ ਜ਼ਿਆਦਾ ਸੰਘਣੀ ਹੋ ਜੂਗੀ ਤੇ ਨਾਲ ਹੀ ਇਹਦਾ ਟੇਸਟ ਕਈ ਗੁਣਾ ਜ਼ਿਆਦਾ ਵੱਧ ਜਾਣਾ। ਤੇ ਜਿਨ੍ਹਾਂ ਨੂੰ ਇਹ ਖੀਰ ਦੀ ਰੈਸਪੀ ਪਸੰਦ ਆ ਰਹੀ ਹੈ ਤੇ ਦੇਖ ਕੇ ਇਹਨੂੰ ਮੂੰਹ ਵਿੱਚ ਪਾਣੀ ਵੀ ਆ ਰਿਹਾ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਹੁਣ ਇਹਦੇ ਵਿੱਚ ਨਾ ਆਪਾਂ ਮਿੱਠੇ ਲਈ ਖੰਡ ਪਾਈ ਹੈ, ਨਾ ਹਜੇ ਤੱਕ ਮਿਸ਼ਰੀ ਪਾਈ ਹੈ। ਤੇ ਇਹਨੂੰ ਆਪਾਂ ਹੈਲਦੀ ਜਿਹੀ ਖੀਰ ਕਿਵੇਂ ਬਣਾਵਾਂਗੇ? ਇਹਦੇ ਵਿੱਚ ਪਾਵਾਂਗੇ ਆਪਾਂ ਸ਼ੱਕਰ। ਤੇ ਜਿਹੜੀ ਆਪਾਂ ਸ਼ੱਕਰ ਪਾਈ ਹੈ ਉਹ ਸਪੈਸ਼ਲ ਚਾਹ ਵਾਲੀ ਹੈ, ਇਹਦੇ ਨਾਲ ਦੁੱਧ ਫਟਦਾ ਨਹੀਂ। ਇੰਨੀ ਗੱਲ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ, ਕਿਉਂਕਿ ਕਈ ਵਾਰੀ ਬਣੀ ਬਣਾਈ ਖੀਰ ਵਿੱਚ ਆਪਾਂ ਖੰਡ ਜਾਂ ਗੁੜ ਪਾ ਦਿੰਦੇ ਹਾਂ ਤਾਂ ਉਹ ਦੁੱਧ ਫਟ ਜਾਂਦਾ। ਇਸ ਕਰਕੇ ਜਿਨ੍ਹਾਂ ਨੇ ਸਾਦੀ ਚੀਜ਼ ਪਾਉਣੀ ਹੈ ਉਹ ਤੁਸੀਂ ਗੈਸ ਨੂੰ ਬੰਦ ਕਰਕੇ ਫਿਰ ਇਹਦੇ ਵਿੱਚ ਮਿਕਸ ਕਰ ਦਿਓ। ਆਪਾਂ ਇਸੇ ਤਰ੍ਹਾਂ ਹੀ ਮਿਕਸ ਕਰਤੀ ਤੇ ਨਾਲ ਦੀ ਨਾਲ ਹੀ 2 ਮਿੰਟਾਂ ਬਾਅਦ ਹੀ ਗੈਸ ਬੰਦ ਕਰਤਾ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਢੱਕ ਕੇ 8 ਤੋਂ 10 ਮਿੰਟਾਂ ਲਈ ਰੈਸਟ ਤੇ ਰੱਖ ਦਾਂਗੇ। ਤਾਂ ਹੁਣ ਜਦੋਂ ਹੀ ਤੁਸੀਂ ਇਹਨੂੰ ਸਰਵ ਕਰਨਾ ਹੈਗਾ ਤਾਂ ਦੇਖਿਓ ਸਭ ਤੋਂ ਪਹਿਲਾਂ ਕਿੰਨੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ। ਇਹਦੇ ਉੱਪਰ ਵੀ ਤੁਸੀਂ ਆਪਣੀ ਮਰਜ਼ੀ ਦੇ ਡਰਾਈ ਫਰੂਟ ਪਾ ਸਕਦੇ ਹੋ ਤਾਂ ਕਿ ਜਦੋਂ ਸਰਵ ਕਰੋ ਦੇਖਣ ਵਿੱਚ ਵੀ ਵਧੀਆ ਲੱਗੇ। ਖਾਣ ਵਿੱਚ ਕਿੰਨੀ ਜ਼ਿਆਦਾ ਟੇਸਟੀ ਹੈ ਉਹ ਜਦੋਂ ਤੁਸੀਂ ਬਣਾ ਲਈ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ। ਹੁਣ ਸਰਦੀ ਦੇ ਜਾਂਦੇ ਜਾਂਦੇ ਇਹ ਮਜ਼ੇਦਾਰ ਜਿਹੀ ਖੀਰ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ, ਕਿੰਨੀ ਜ਼ਿਆਦਾ ਟੇਸਟੀ ਬਣਦੀ ਹੈ, ਆਪ ਹੀ ਦੱਸੋਗੇ ਤੇ ਬਾਰ-ਬਾਰ ਬਣਾਓਗੇ। ਵੀਡੀਓ ਦੇਖਣ ਲਈ ਧੰਨਵਾਦ।